ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ ਭਰਾ ਮੇਰੇ? ਠੀਕ ਠਾਕ ਜੇ ਸਾਰੇ? ਐਤਵਾਰ ਦਾ ਦਿਹਾੜਾ ਆ ਤੇ ਆਪਾਂ ਆਏ ਆ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਤੇ ਚੁਪਹਿਰਾ ਸਾਹਿਬ ਕੱਟਾਂਗੇ ਅੱਜ ਦੇ, ਨਾਲੇ ਮਹਾਰਾਜ ਦੇ ਕਰਾਂਗੇ ਇੱਥੇ ਸੇਵਾ। ਸਾਰੇ ਵੀਰਾਂ ਭੈਣ ਭਰਾਵਾਂ ਦੇ ਵਾਹਿਗੁਰੂ ਚੜ੍ਹਦੀ ਕਲਾ ਰੱਖਿਓ, ਮਿਹਰ ਭਰਿਆ ਹੱਥ ਰੱਖਿਓ ਤੇ ਹਾਂਜੀ ਵਲੋਗ ਦੇ ਨਾਲ ਜੁੜੇ ਰਹੋ, ਜੋ ਕਾ ਕਰਾਂਗੇ ਤੁਹਾਨੂੰ ਦਿਖਾਉਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਜੁੜੇ ਰਹੋ ਵਲੋਗ ਨਾਲ। ਇੱਥੋਂ ਫੜ ਕੇ ਰੱਖਣਾ। ਆ ਆ ਆ ਮੋਹਾਲੀ ਤੋਂ ਆਏ ਆ ਵੀਰ ਹੁਣੀ, ਵੀਰ ਹੁਣਾਂ ਦੇ ਆਪਾਂ ਪਰਨਾ ਸਜਾ ਕੇ ਦੇਣ ਦੇ ਆ।
ਮੋਹਾਲੀ।
ਛੱਡ ਦੋ ਵੀਰੇ।
ਵਾਹ, ਠੀਕ ਹੈ ਜੀ। ਇਹਦਾ ਮੈਂ ਪਹਿਲਾਂ ਕੀ ਬੰਨੂ
ਬੰਦ ਬਾਬਾ ਜੀ, ਕੱਪੜਾ ਆ ਗਿਆ ਬੰਦ ਦਾ। ਬੰਦ ਨੇ ਬਾਬਾ ਜੀ। ਹਾਂਜੀ, ਆ ਵੀਰ ਆਪਣੇ ਆ ਕਰ ਲਓ।
ਕਰ ਲੈਣਾ ਜੀ, ਕਰ ਲੈਣਾ।
ਵੀਰ ਹੁਣਾਂ ਦੇ ਵੇਖੋ ਜੀ, ਬਹੁਤ ਸੋਹਣਾ ਪਰਨਾ ਬੱਝਿਆ ਸਿਰ ਤੇ। ਵੀਰ ਜੀ ਕਰੋ ਦਰਸ਼ਨ ਮੇਲੇ।
ਆ ਗਿਆ ਵੀਰ ਜੀ, ਆ ਗਿਆ ਮੈਂ,
ਆ ਕਰ ਲਿਓ ਮੜਾ ਅੰਦਰ ਆਪਣੇ।
ਠੀਕ ਹੈ ਜੀ।
ਲਿਆਓ ਵੀਰੇ, ਬਣ ਕੇ ਦਈਏ ਪਰਨਾ।
ਆ ਗਿਆ ਮੈਂ ਬਾਹਰ ਪੰਜਾਂ ਮਿੰਟਾਂ ਚ ਤੁਹਾਡੇ ਕੋਲ ਆ ਗਿਆ।
ਵੀਰੇ ਫੜ ਕੇ ਰੱਖੀ ਲਿਫਾਫੇ ਵਿੱਚ।
ਚੱਲ ਠੀਕ ਆ, ਜਾ ਆਪਣੇ ਕੋਲੋਂ ਲੈ ਆ ਤੇ ਆ ਜਾਨਾ ਮੈਂ।
ਠੀਕ ਆ।
ਨਹੀਂ, ਉਹ ਨਹੀਂ ਆਇਆ। ਓਕੇ।
ਆ ਫੜ ਕਿਉਂ ਵੀਰੇ, ਆ ਫੜੋ ਇੱਥੇ ਜੀ। ਆਪਾਂ ਵੀਰੇ ਵਲੋਗ ਬਣਾਈ ਦੇ, ਪਾ ਦਈਏ ਵਲੋਗ ਚ। ਛੱਡ ਦੇ ਵੀਰੇ,
ਗੋਲ ਬੰਨ
ਛੱਡ ਦੇ ਸਾਲ ਤਾਂ ਹੀ ਮੜਿਆ। ਛੱਡ ਦੇ ਸਰਤਾਜ ਨੂੰ। ਕਿੱਥੋਂ ਆਏ ਵੀਰੇ? ਹਾਂਜੀ,
ਕਲਸ ਪਿੰਡ ਤੋਂ, ਕਲਸ ਪਿੰਡ।
ਆਪਣੇ ਇਧਰ ਹੜਾਂ ਦਾ ਬਚਾ ਹੀ ਆ। ਹਾਂਜੀ, ਸਾਰਾ ਕੁਝ ਸਾਰਾ ਹੁੰਦਾ ਹੈਗਾ ਕਰ ਉਹਨੇ ਵੀਰੇ। ਵੀਰ ਬਾਜ ਹੈਗਾ ਪ੍ਰਿੰਸ, ਬਾਜ ਲਿਆ ਓਏ ਜਾ ਬੜੇ। ਤੁਹਾਡੇ ਤੇ ਵੀਰ ਲਾਗੇ ਮੈਨੇ ਬਚਾਏ ਸਾਰੇ ਹੜਾਂ ਦਾ।
ਹਾਂਜੀ ਹਾਂਜੀ ਵਿਚਾਰ
ਵਧੀਆ ਹੋਇਆ। ਕਿਹੜੇ ਨਗਰ ਚੋਂ ਕਿੱਧਰ ਪੈ ਜਾਂਦਾ ਤੁਹਾਡਾ ਪਿੰਡ?
ਅਟਾਰੀ ਵਾਲੀ ਸਾਈਡ ਤੇ, ਅਟਾਰੀ ਤੋਂ
ਹਾਂਜੀ,
ਇਹ ਟਾਰੀ।
ਝਬਾਲ ਨੂੰ ਜਾਂਦੇ ਰਾਹ 'ਚ।
ਠੀਕ ਹੈ ਵੀਰੇ। ਆ ਵੀਰ ਆਪਣੇ ਹੱਥਾਂ ਕਰ ਦਿੰਦਾ ਜੀ। ਬਾਜ ਲਿਆ ਓਏ। ਆਉਂਦੇ ਨੇ ਵੀਰ ਬਾਬੇ ਪਾਲਾ ਸਿੰਘ ਦੀ ਬਰਸੀ ਤੇ ਬਾਬਾ ਕਾਲੇ ਕਿ ਨਹੀਂ? ਆਇਆ ਕਰੋ ਬਾਬੇ ਗਾਉਂ ਵਾਲੇ ਬਾਬੇ ਨੀ ਬਾਬਾ ਪਾਲਾ ਸਿੰਘ ਜੀ, ਆਇਆ ਕਰੋ ਬਰਸੀ ਗਿਆਰਾਂ ਤਰੀਕ ਨੂੰ। ਠੀਕ ਹੈ ਵੀਰ ਜੀ, ਓਕੇ। ਸਹੀ ਵੀਰ ਭਰਾ ਮਿਲੇ ਆਪਾਂ ਨੂੰ, ਕਹਿੰਦੇ ਵੀਰ ਜੀ ਸਿਰ ਤੇ ਪਰਨੇ ਸਜਾ ਦਿਓ। ਜਿੰਨੇ ਕੁ ਜੋਗੇ ਆਪਾਂ ਹੈਗੇ ਵੀਰ ਉਹਨਾਂ ਦੇ ਪਰਨੇ ਸਜਾ ਕੇ ਦਿੱਤੇ ਆ। ਤੇ ਵਾਹਿਗੁਰੂ ਗਾੜੀ ਹੋਰ ਹੱਥਾਂ ਦੀ ਸਫਾਈ ਕਰ ਦਵੇ ਵਾਹਿਗੁਰੂ, ਵੀ ਜਿੱਦਾਂ ਗਾਂਹ ਕੋਈ ਕਵੇ ਬੰਨਣ ਨੂੰ ਤੇ ਆਪਾਂ ਉਹਨਾਂ ਦੇ ਸਿਰ ਤੇ ਸਜਾ ਸਕੀਏ। ਨਾਲ ਆਪਣੇ ਨਿਹੰਗ ਸਿੰਘ ਜੁਗਨੂ ਵੀ ਅੱਜ ਪਹੁੰਚੇ ਆ, ਆਪਣਾ ਗਵਾਂਢੀ ਆ ਵੀਰ। ਵੀਰ ਵੀ ਤਰਨਾ ਦਲ ਚ ਬਾਬਿਆਂ ਦੇ ਨਾਲ ਹੀ ਰਹਿੰਦਾ ਹੈ। ਹੋਰ ਵੀਰ ਜੀ ਸਾਰੇ ਠੀਕ ਠਾਕ ਜੇ? ਭਰਾ ਮੇਰੇ ਵਲੋਗ ਨਾਲ ਜੁੜੇ ਰਹੋ, ਕਰਾਉਣੇ ਆ ਦਰਸ਼ਨ ਮੇਲੇ। ਵਾਹਿਗੁਰੂ ਜੀ ਮੀਂਹ ਦੇ ਵਿੱਚ ਵੀ ਸੰਗਤ ਬੈਠੀ ਆ ਵਾਹਿਗੁਰੂ। ਚੁਪਹਿਰਾ ਸਾਹਿਬ ਚੱਲਦਾ ਪਿਆ ਵਾਹਿਗੁਰੂ ਜੀ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਚੌਪਈ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਥ ਕੈ ਰੱਖਾ।
ਵਾਹਿਗੁਰੂ ਜੀ ਸੰਗਤ ਘੱਟ ਅੱਜ ਕਰਦੇ ਆ ਆਪਾਂ ਦਰਸ਼ਨ।
ਮੈਂ ਨਹੀਂ ਵੇਖਿਆ ਮੈਂ ਇੱਥੇ ਹੁੰਦਾ, ਇੱਥੇ ਹੀ ਹੁੰਦਾ। ਬਾਬੇ ਨੂੰ ਪੁੱਛ ਲੈ ਕਿ ਸਾਰਾ ਕੁਝ।
ਨਹੀਂ ਅੰਦਰ ਸੰਗਤ ਜ਼ਿਆਦੀ ਆ ਵਾਹਿਗੁਰੂ, ਡੇ ਮੱਥਾ ਟੇਕਣ।
ਵਾਹਿਗੁਰੂ ਲਾਡਲੀਆਂ ਫੌਜਾਂ ਨਾਲ ਹੀ ਆ। ਸ਼ਹੀਦਾਂ ਸਾਹਿਬ ਵਾਲੀ ਗਲੀ ਤੋਂ ਜਦੋਂ ਦਰਬਾਰ ਸਾਹਿਬ ਨੂੰ ਜਾਈਦਾ ਨਾ, ਇੱਥੇ ਵੀਰ ਉਹਨਾਂ ਦੀ ਦੁਕਾਨ ਆ ਲਾਲੀ ਪਕੌੜਿਆਂ ਵਾਲਾ। ਇੱਕ ਨੰਬਰ ਹੀ ਚੀਜ਼ਾਂ ਹੁੰਦੀਆਂ ਵੀਰ ਹੋਣਾਂ ਕੋ, ਤੇ ਪਕੌੜਿਆਂ 'ਚ ਜੇ ਤੇਲ ਲੱਭ ਜੇ ਤੇ ਮੇਰੇ ਨਾਲ ਕਨੈਕਟ ਕਰ ਲਿਓ, ਕਿ ਨਹੀਂ ਕਰਨਾ?
ਸਹੀ ਗੱਲ।
ਸਿਰਾ ਹੀ ਕਰਾਈ ਪਈ ਵੀਰ ਉਹਨਾਂ ਨੇ। ਭਾਜੀ, ਕਿੰਨੇ ਕੁ ਸਾਲ ਪੁਰਾਣੀ ਆ ਆਪਣੀ ਦੁਕਾਨ? ਪੱਚੀ ਸਾਲ ਪੁਰਾਣੀ ਆ। ਤੇ ਮੈਂ ਜਦੋਂ ਦੀ ਆਪਣੀ ਹੋਸ਼ ਸੰਭਾਲੀ ਆ ਨਾ, ਜਦੋਂ ਐਂਦੀ ਮੈਂ ਲੰਘਦਾ ਆ, ਬਦੋ ਬਦੀ ਖੁਸ਼ਬੂ ਮੈਨੂੰ ਆਵਾਜ਼ ਮਾਰ ਹੀ ਰਹਿੰਦੀ, ਫਿਰ ਮੈਂ ਕਰਨਾ ਖਸ਼ਾਕੇ ਆਨਾ ਹੁੰਦਾ।
ਇਦਾਂ ਹੀ ਵੇਖੀ।
ਕਰੋ ਵੀਰ ਉਹਨਾਂ ਦੇ ਇੱਥੇ ਸ਼ੋਪ ਤੇ ਵਿਜ਼ਿਟ, ਇੱਕ ਨੰਬਰ ਕੁਆਲਿਟੀ ਆ, ਰੈਡੀਮੇਡ ਸਭ ਕੁਝ। ਉਧਰ ਦੇਖੋ ਜੀ, ਆਪ ਪਿੱਛੇ ਤਿਆਰ ਹੋਣੀਆਂ ਸਾਰੀਆਂ ਚੀਜ਼ਾਂ, ਵੀਰ ਹੋਣੀ ਡੇ ਤਿਆਰ ਕਰਨ। ਆਹ ਸਪਰਿੰਗ ਰੋਲ ਲੱਗੇ ਆ ਜੀ ਮੁੰਡੇ ਖਾਣ।
ਫੜੀ ਮੜਾ ਉਹ ਫੜੀ ਫੜੀ ਪੈਸੇ ਦਈਏ ਵੀਰ ਨੂੰ।
ਓਕੇ, ਉਧਰ ਵੀਰ ਹੋਣੀ ਕਰ ਦੇਣ ਲੱਗੇ ਆ ਕੰਨਾਂ ਦਾ ਕੰਮ, ਆਂਦੇ ਸੋਨੇ ਦੀਆਂ ਪਾਉਣੀਆਂ ਨ- ਨੱਤੀਆਂ ਕੰਨ ਚ।
ਯਾਰ ਫਿਰ ਕਾਰੀਗਰ ਲਾ ਦੇ ਭਾਜੀ ਆਪਾਂ ਲਹੂ ਫੜਦੀ ਇਹ, ਫਿਰ ਕਾਰੀਗਰ ਲਾ ਦੋ ਵੀਰ।
ਤੇ ਹੁਣ ਆ ਕਿੰਨੇ ਚਿਰ ਰੱਖਣੀ ਆ? ਤੇਲ ਤੂਲ ਵੀ ਲਾਉਣਾ?
ਭਾਈ ਰੱਖੋ ਭਾਵੇਂ ਤੁੱਕਾ ਜਾਂਦੀ ਦਾ ਵਾ।
ਪੈ ਵੀ ਗਈ
ਤੇਲ ਤੂਲ
ਉਹਨਾਂ ਕਰਾਂ ਓਏ,
ਮਸ਼ੀਨ ਦਾ ਤੇਲ ਲਾ ਲਿਓ।
ਪੀੜ ਤੇ ਹੋਈ ਆ, ਪੀੜ ਤੇ ਹੋਈ ਆ।
ਪੰਜ ਛੇ ਦਿਨ ਲਗਾਤਾਰ ਲਾ ਲਿਓ।
ਨਹੀਂ ਹੋਈ, ਮਾੜੀ ਹੋਈ ਬਿਲਕੁਲ ਹੀ ਨਰਮੋਲੀ ਜੀ।
ਸਾਡਾ ਰੋਜ਼ ਦਾ ਕੰਮ ਹੈ ਯਾਰ।
ਤੇ ਫਿਰ ਭਾਈ ਫੇਰ ਬਾਅਦ ਚੋਂ ਜਿਹੜੀ ਮਰਜ਼ੀ ਪਾ ਲਈਏ।
ਜੋ ਮਰਜ਼ੀ ਮੇਰੇ ਵੀਰ, ਦਸ ਦਿਨ ਤੱਕ, ਦਸਾਂ ਦਿਨਾਂ ਤੱਕ ਜੋ ਮਰਜ਼ੀ ਮੇਰਾ ਭਰਾ।
ਜਾਣ ਡਏ ਆਪਾਂ ਜੀ ਦਰਬਾਰ ਸਾਹਿਬ, ਕਰਕੇ ਉਹਨੇ ਉੱਥੇ ਦਰਸ਼ਨ ਮੇਲੇ। ਗੁਰਦੁਆਰਾ ਆਪਾਂ ਬਾਬਾ ਟੱਲ ਰਾਏ ਦੇ ਗੁਰਦੁਆਰੇ ਤੱਕ ਪਹੁੰਚ ਚੱਲੇ ਆ ਜੀ। ਨਾਲ ਆਪਣੇ ਉਹ ਲਾਡਲੀਆਂ ਫੌਜਾਂ ਵੀ ਗੁਰੂ ਗੋਬਿੰਦ ਸਿੰਘ ਦੀਆਂ ਨਾਲ ਹੀ ਆਈਆਂ ਅੱਜ। ਪਹੁੰਚ ਚੁੱਕੇ ਆ ਜੀ ਆਪਾਂ ਗੁਰਦੁਆਰਾ ਬਾਬਾ ਟੱਲ ਰਾਏ ਜੀ ਦੇ। ਵਾਹਿਗੁਰੂ, ਚੈੱਕ ਕਰੋ ਗੁਰਦੁਆਰੇ, ਦਰਸ਼ਨ ਕਰੋ ਵਾਹਿਗੁਰੂ। ਸਰੋਵਰ ਮਹਾਰਾਜ ਦੇ, ਬਹੁਤ ਸੋਹਣਾ ਸਰੋਵਰ ਇੱਥੇ ਗੁਰਦੁਆਰੇ। ਉਹ ਪਰਲੇ ਪਾਸੇ ਸਰਾਵਾਂ ਵਾ ਗੁਰਦੁਆਰਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀਆਂ। ਵਾਹਿਗੁਰੂ ਜੀ, ਮਾਤਾ ਗੰਗਾ ਜੀ ਨਿਵਾਸ। ਆ ਵੇਖੋ ਵਾਹਿਗੁਰੂ, ਕਿੰਨੀ ਵਧੀਆ ਕਲਾ ਕੀਤੀ ਆ। ਆ ਬਰੀਕੀ ਇੱਟ ਆ ਜਿਹੜੀ ਨਾਨਕਸ਼ਾਹੀ ਇੱਟ ਜਿਹਨੂੰ ਕਹਿੰਦੇ ਆ ਵਾਹਿਗੁਰੂ, ਆਹ ਇੱਟ ਕਿੱਥੇ ਮਿਲਦੀ ਹੁਣ। ਸੋਹਣਾ ਲੱਗਦਾ ਗੁਰਦੁਆਰਾ। ਹਾਂਜੀ, ਚੱਲੇ ਆ ਜੀ ਦਰਬਾਰ ਸਾਹਿਬ ਦਰਸ਼ਨ ਕਰਨ, ਪਹੁੰਚ ਗਏ ਆ ਆਪਾਂ। ਆ ਦੀਵਾਨ ਹਾਲ ਉਹ ਆ ਮੰਜੀ ਸਾਹਿਬ, ਦੀਵਾਨ ਹਾਲ ਮੰਜੀ ਸਾਹਿਬ ਉਹ ਵਾਲਾ ਵਾ ਜਿੱਥੇ ਸਵੇਰੇ ਮਹਾਰਾਜ ਦੀ ਬਾਣੀ ਨਹੀਂ ਹੁੰਦੀ, ਕਥਾ ਹੁੰਦੀ, ਇਹਦੇ ਅੰਦਰ ਹੁੰਦੀ ਆ ਜੀ ਕਥਾ।
ਦੁੱਖ ਭੰਜਨੀ ਬੇਰੀ ਵਾਹਿਗੁਰੂ ਜੀ ਮੇਰਾ ਕਰੋ। ਹਾਂਜੀ ਵਾਹਿਗੁਰੂ ਜੀ, ਜੁੜੇ ਰਹੋ ਵਲੋਗ ਦੇ ਨਾਲ, ਕਰਾਉਨੇ ਆ ਦਰਸ਼ਨ ਵਾਹਿਗੁਰੂ ਤੁਹਾਨੂੰ।
ਦੇ ਵਿੱਚ ਤੇ ਨਾਗ ਨੇ ਬਰਛਾ ਮਾਰਿਆ, ਸੱਤ ਲੋਹੇ ਦੇ ਤਵੇ ਚੀਰ ਕੇ ਹਾਥੀ ਦੇ ਮੱਥੇ ਤੇ ਜਾ ਲੱਗਿਆ। ਹੁਣ ਤੁਸੀਂ ਇੱਥੇ ਤਸਵਾਰ ਲੋਹੇ ਦਾ ਨਾਗਣੀ ਦਾ ਬਰਛਾ ਹੈ, ਲੋਹੇ ਦੇ ਤਵੇ ਹਾਥੀ ਦੇ।
ਉਹ ਡੱਬਾ ਘੋੜਾ ਵਾ।
ਆਹੋ, ਉਹ ਦਿਨ ਮੋਲ ਉਹਦਾ ਨਾਂ
ਉਹ ਜੁਗਨੂ, ਤੇਰਾ ਬਾਬਾ ਵਾਲੇ ਕਿਹੜਾ ਘੋੜਾ ਆ? ਤੂੰ ਕਿਹੜੇ ਘੋੜੇ ਤੇ ਚੜਦਾ ਹੈ?
ਅੰਗਰੇਜ਼ ਤੇ।
ਅੰਗਰੇਜ਼ ਕਰ ਗੱਲ।
ਆ ਜੇ ਸਾਡੇ ਮੇਰਾ ਗਵਾਂਢੀ ਹੈ ਜਗਰੂ, ਵੇਖੋ ਜੀ ਭਜੰਗੀ ਸਿੰਘ, ਉਹਨਾਂ ਨੂੰ ਕਰਦੇ ਇੱਕ ਵਾਰੀ। ਇਹ ਵੀ ਬਾਬਾ ਜੀ ਦੇ ਨਾਲ ਹੀ ਰਹਿੰਦਾ ਆ, ਬਾਬਾ ਯੋਗਾ ਸਿੰਘ ਜੀ ਹੋਣਾ ਤਰਨਾ ਦਲ ਦੇ ਵਿੱਚ ਆ। ਤੇ ਵੀਰ ਮਾੜਾ ਦੋ ਨੌਲੇਜ ਘੋੜਿਆਂ ਬਾਰੇ, ਹੁਣ ਕਿਹੜਾ ਘੋੜਾ ਚੜਿਆ ਬਾਬਾ ਜੀ ਨੂੰ? ਵੱਡਾ ਘੋੜਾ ਕਿਹੜਾ ਚੜਿਆ ਹੈ?
ਨਾਗ ਘੋੜਾ।
ਨਾਗ।
ਨਾਗ ਘੋੜਾ, ਕਾਲਾ ਰੰਗ ਆ ਉਹਦਾ, ਉਹਨੂੰ ਨਾਗ ਘੋੜਾ ਕਹਿੰਦੇ ਆ। ਕੋਈ ਲੈ ਕੇ ਆਇਆ ਸੀ ਘੋੜਾ ਤੇ ਬਾਬਾ ਜੀ ਨੇ ਹੱਥ ਪਾ ਲਿਆ। ਸਤਾਰਾਂ ਲੱਖ ਦਾ ਘੋੜਾ ਉਹ। ਤੇ ਵੀਰ ਉਹਨਾਂ ਨੂੰ ਬਹੁਤ ਨੌਲੇਜ ਆ। ਭਰਾ ਹੁਣ ਆਪਣੇ ਨਾਲ ਹੀ, ਭਰਾ ਕਹਿੰਦਾ ਵੀ ਮੈਂ ਮੇਲੇ ਵੀ ਗਾਂਹ ਹੁਣ ਸਾਡੇ ਨਾਲ ਹੀ ਵੇਖਣੇ ਨੇ ਸਾਰੇ ਹੀ। ਤੇ ਤੁਹਾਨੂੰ ਪਤਾ ਨਿਹੰਗ ਸਿੰਘਾਂ ਦੀ ਆਪਾਂ ਨੂੰ ਲੋੜ ਆ, ਤੇ ਜਿੱਧਰ ਨੂੰ ਜਾਵਾਂਗੇ ਨਿਹੰਗ ਸਿੰਘ ਨਾਲ ਹੋਣਗੇ ਤੇ ਕੋਈ ਡੱਕੂਗਾ ਵੀ ਨਹੀਂ।
ਸੱਤ
ਲਾਏ ਕਰ ਕੇ ਬੋਲੇ ਸੋਹਣੇ ਹਾਲ ਯਾ। ਲਾਡੀ ਦੀ ਮੰਗਣੀ ਹੋ ਗਈ, ਪਾਰਟੀ ਮਾਰੋ ਤਾੜੀਆਂ, ਪਾਰਟੀ। ਓ ਯਾਰ ਤਾੜੀਆਂ ਨਹੀਂ ਮਾਰੀਆਂ ਕਿਸੇ ਨੇ ਯਾਰ, ਆਹ ਗੱਲ ਮਾੜੀ ਆ ਯਾਰ।
ਠੋਕ ਤਾੜੀ।
ਪਾ ਦਈਏ ਲਾਡੀ ਵਲੋਗ, ਵਲੋਗ ਆਈਏ। ਬਹੁਤ ਫਨ ਹੋਣ ਡਿਆ, ਲਾਡੀ ਦੀ ਮੰਗਣੀ ਹੋ ਗਈ ਆ। ਲਾਓ ਜੀ ਕਰ ਕਿਹਦੇ ਨਾਂ ਤੇ।
ਲਾਡੀ ਲਾਡੀ, ਸਤਿ ਸ੍ਰੀ ਅਕਾਲ। ਓਹੋ।